ਜੀ ਸਤਿ ਸ਼੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਕਵਰ ਕਰਨ ਲੱਗੇ ਆ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਵੀਰ ਹਰਪਾਲ ਦੇ ਕੋਲ ਪਹੁੰਚਿਆ, ਤਿੰਨ ਨਾਗ ਦਿਖਾਵਾਂਗੇ, ਤਿੰਨੇ ਨਾਗ ਜਿਹੜੇ ਸੂਏ ਸਵਾਏ ਆ, ਤੇ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਸਾਰੀ ਡਿਟੇਲ। ਆਜੋ ਵੀਰ ਜੀ।
ਆ ਜਾਓ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਵੀਰ ਜੀ।
ਕੀ ਹਾਲ ਜੇ?
ਵਧੀਆ ਵਧੀਆ, ਤੁਸੀਂ ਸੁਣਾਓ?
ਵਧੀਆ ਵੀਰ ਜੀ, ਆਪਣਾ ਨਾਂ ਤੇ ਐਡਰੈਸ ਦੱਸ ਦਈਏ ਕਰੀ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਵੀਰ ਜੀ, ਫੋਨ ਨੰਬਰ?
ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੰਜੀ।
ਠੀਕ ਹੈ, ਨਿੱਕੇ ਨਿੱਕੇ ਭਾਅ ਜੇ ਫਿਰ।
ਅੱਜ ਤੇ ਬਹੁਤੇ ਨੇੜੇ ਨੇ ਗਏ ਆ ਵੀਰ ਜੀ ਭਾ।
ਤੇ ਇਹਦੇ ਤੋਂ ਕਰ ਲਈਏ ਸ਼ੁਰੂਆਤ।
ਐ ਤਾਂ ਕਰ ਲਈ ਆਪਣੇ ਜਿਹੜੀ ਝੋਟੀ ਆਪਣੇ ਚੈਨਲ ਤੇ ਵੇਖ ਕੇ ਗਈ ਸੀ, ਟੌਪ ਕਲਾਸ ਝੋਟੀ ਆ।
ਹਾਂਜੀ। ਹਾਂਜੀ।
ਮੰਨ ਲਾ ਵੀ ਉਦੋਂ ਆਪਾਂ ਦਿੱਤੀ ਦੁੱਧ ਅਠਾਰਾਂ ਉੱਨੀ ਕਿਲੋ ਚਵਾ ਕੇ, ਹੁਣ ਪੰਜਾਹ ਦਿਨਾਂ ਦੀ ਮੰਨ ਲਓ ਵੀ ਗੱਭਣ ਜੇ, ਆ ਟਾਈਮ ਨੌ ਕਿਲੋ ਇਹਦੇ ਥੱਲੇ ਦੁੱਧ ਜੇ।
ਅੱਛਾ ਜੀ। ਹਾਂਜੀ। ਠੀਕ ਹੈ, ਪੰਜਾਹ ਦਿਨਾਂ ਦੀ ਕੋਈ ਗਾਰੰਟੀ?
ਨਾ ਨਾ, ਕੋਈ ਗਾਰੰਟੀ ਨਹੀਂ ਵੀਰ ਜੀ, ਕੋਈ ਗਾਰੰਟੀ ਨਹੀਂ।
ਕੋਈ ਗਾਰੰਟੀ ਨਹੀਂ
ਪੰਜਾਹ ਦਿਨ ਦੱਸਿਆ ਵੀ ਚੈੱਕ ਕੇ ਮੰਨ ਲਓ ਵੀ ਆਪਾਂ ਬਣੀ ਆ, ਚੈੱਕ ਦੀ ਕੋਈ ਗਾਰੰਟੀ, ਕਿਸ ਖੇਤ ਦੀ ਕਿਸਮਤ ਆ।
ਬਣੀ ਆ। ਹਾਂਜੀ। ਤੇ ਸੂਆ ਕਿੰਨਵਾਂ ਜੇ ਯਾਰ ਕੀ ਇਹਦਾ?
ਐਤਕੀ ਨੇ ਤੀਸਰਾ ਸੂਆ ਸੂਣਾ ਜੇ।
ਅੱਛਾ ਜੀ।
ਆਪਣੇ ਚੈਨਲ ਤੇ ਇਹਦੀ ਵੀਡੀਓ ਬਣ ਕੇ ਗਈ, ਇਹ ਚੈਨਲ ਤੋਂ ਆਪਾਂ ਵੇਚੀ, ਆਪਾਂ ਵੀਡੀਓ ਕੋਈ ਮੰਗਾਊ ਤੇ ਆਪਾਂ ਉਹ ਵੀ ਪਾ ਦਾਂਗੇ।
ਹਾਂਜੀ। ਠੀਕ ਵੀਰ ਜੀ। ਤੇ ਹੁਣ ਮੌਕੇ ਤੇ ਦੁੱਧ ਇਹਦੇ ਕੋਲ
ਹਾਂਜੀ ਹਾਂਜੀ। ਤੇ ਮੰਨ ਲਓ ਨੌ ਕਿਲੋ ਜੇ।
ਨੌ ਲੀਟਰ ਜਿਹੜਾ ਮੌਕੇ ਤੇ ਦੁੱਧ ਤਿਆਰ ਹੈ। ਤੇ ਮਿਲਦੀ ਕਿੱਦਾਂ ਜੇ?
ਮਿਲਦੀ ਵੀਰ ਜੀ ਇਦਾਂ ਹੀ ਕਾਪੀ ਦੇ ਹੀ।
ਅੱਛਾ ਜੀ, ਬੱਚਾ ਨਹੀਂ ਨਾ ਹੈਗਾ ਹੁਣ?
ਨਾ ਨਾ, ਬੱਚਾ ਨਹੀਂ ਹੈਗਾ, ਬੱਚਾ ਨਹੀਂ ਹੈਗਾ।
ਲਓ ਜੀ, ਬੱਚਾ ਨਹੀਂ ਹੈਗਾ। ਸੂਆ ਦੂਸਰਾ ਜਿਹੜਾ ਸੂਈ ਆ ਤੇ ਮੌਕੇ ਤੇ ਨੌ ਲੀਟਰ ਜਿਹੜਾ ਇਹਦੇ ਕੋਲ ਦੁੱਧ ਤਿਆਰ ਆ ਤੇ ਬੱਚਾ ਨਹੀਂ ਜੇ ਹੈਗਾ। ਚੈੱਕ ਕਰ ਸਕਦੇ ਆ, ਬਾਕੀ ਚੰਗੀ ਝੋਟੀ, ਪਿੱਠ ਪੁੜੇ ਦੀ ਬਿਲਕੁਲ ਸਾਫ਼ ਆ, ਆਰਡਰ ਵੀ ਚੰਗਾ ਤੇ ਥਣ ਭਾਂਡਾ ਸਾਰਾ ਕੁਝ ਹੀ ਚੰਗਾ ਜੇ। ਚੈੱਕ ਕਰ ਸਕਦੇ ਤੁਸੀਂ, ਆਹ ਫੇਸ ਕੁਆਲਿਟੀ ਚੈੱਕ ਕਰ ਲਓ, ਮੱਥਾ ਬੱਲਾ ਆ ਗਿਆ, ਸਿੰਗ ਕੁੰਡਾ ਆ ਗਿਆ ਜੇ। ਵੱਡੀ ਝੋਟੀ ਹੈ, ਕੋਈ ਨਿੱਕੀ ਨਾ ਸਮਝੇ। ਤੇ ਬਾਕੀ ਰੇਟ ਵੀਰ ਕਹਿੰਦਾ ਕਿ ਜਿਹੜਾ ਬਿਲਕੁਲ ਹੀ ਇਹਦਾ ਜਾਇਜ਼ ਕਰ ਦੇਣਾ। ਆਪਣੇ ਚੈਨਲ ਦੇ ਉੱਤੇ ਵੇਖ ਕੇ ਗਈ ਸੀ, ਚੰਗੀ ਕੀਮਤ ਪਈ ਸੀ ਝੋਟੀ ਦੀ ਤੇ ਚੰਗਾ ਹੀ ਜਿਹੜਾ ਦੁੱਧ ਭਰਿਆ ਝੋਟੀ ਨੇ। ਹੁਣ ਵੀਰ ਦੇ ਕੋਲੋਂ ਵੱਡੀਆਂ ਝੋਟੀਆਂ ਉਹ ਫੇਰ ਲੈ ਗਿਆ ਤੇ ਚਲੋ ਇਹ ਝੋਟੀ ਵੀਰ ਨੂੰ ਉਹਨਾਂ ਦੇਤੀ।
ਪਤਾ ਕੀ ਗੱਲ ਵੀਰ ਜੀ, ਤੁਹਾਨੂੰ ਪਤਾ ਵੀ ਆਪਾਂ ਵੱਡੇ ਡੰਗਰ ਲੈਣ ਦੇ ਸ਼ੌਕੀਨ ਆ।
ਹਾਂਜੀ ਹਾਂਜੀ।
ਆਪਣੇ ਕੋਲ ਵੀਰ ਫੇਰ ਵੱਡੀਆਂ ਮੱਝਾਂ ਲੈ ਗਿਆ ਤੇ ਆਪਾਂ ਨੂੰ ਫੇਰ ਝੋਟੀ ਦੇ ਗਿਆ ਆ। ਅਠਾਰਾਂ ਉੱਨੀ ਕਿਲੋ ਆਪਣੀ ਮੱਝ ਨੇ ਦੁੱਧ ਚਵਾਇਆ ਆ।
ਹਾਂਜੀ।
ਜਿਹੜੇ ਵੀਰ ਕੋ ਚਵਾਇਆ, ਆਪਾਂ ਉਹਨਾਂ ਦਾ ਨੰਬਰ ਵੀ ਦੇ ਦਾਂਗੇ ਜੇ ਕੋਈ ਵੀਰ ਭਰਾ ਨੇ ਲਈ ਤੇ।
ਠੀਕ ਹੈ ਵੀਰ ਜੀ।
ਹਾਂ ਆਪਾਂ ਹਾਂ ਹਾਂ
ਲਓ ਜੀ, ਜੇ ਕਿਸੇ ਨੂੰ ਡਿਟੇਲ ਇਹਦੀ ਚਾਹੀਦੀ ਹੈ ਮਗਰਲੀ ਵੀਡੀਓ ਦੀ ਜਾਂ ਹੋਰ ਕੋਈ ਰਿਕਾਰਡ ਪੁੱਛਣਾ ਹੋਵੇ ਤੇ ਨੰਬਰ ਵੀਰ ਕਹਿੰਦਾ ਕਿ ਦੇ ਦਾਂਗੇ।
ਚੱਡਾ ਜੇ ਵੇਖੋ ਸੱਜਣ ਪਰੇ ਕੱਟਣ ਡਈ ਆ।
ਚੈੱਕ ਕਰ ਸਕਦੇ, ਬਾਕੀ ਆਰਡਰ ਅਜੇ ਵੀ ਚੰਗਾ ਜਿਹੜਾ ਬਣਿਆ, ਨੌ ਲੀਟਰ ਹੁਣ ਮੌਕੇ ਤੇ ਦੁੱਧ ਇਹਦੇ ਕੋਲ।
ਹਾਂ, ਤਿਆਰ।
ਤੇ ਰੇਟ ਵੀਰ ਜੀ ਇਹਦਾ?
ਪਤਾ ਕੀ ਰੇਟ ਤੇ ਇਹਨਾਂ ਦਾ ਕੋਈ ਕੀਮਤ ਨਹੀਂ ਦੇ ਸਕਦਾ।
ਹਾਂਜੀ।
ਉਦੋਂ ਆਪਾਂ ਵੀਰ ਜੀ ਆਪਾਂ ਵੇਚੀ ਦੋ ਲੱਖ ਦੀ, ਹੁਣ ਆਪਾਂ ਲੱਖ ਦੀ ਦੇ ਦਈਏ।
ਠੀਕ ਹੈ ਜੀ। ਪੂਰੇ ਲੱਖ ਦੀ?
ਹਾਂ,
ਤੇ ਹੁਣ ਖੁੱਲੇ ਮਾਨਤਾਨ ਕਰਨੇ ਆ।
ਖੁੱਲੇ ਮਾਨ ਨਾਲ ਕਰੀਏ, ਪੂਰੇ ਅੱਸੀ ਦੀ ਦੇ ਦਿੰਦੇ ਆ।
ਹੂੰ ਅੱਸੀ ਹਜ਼ਾਰ ਦੀ
ਹਾਂ,
ਛੱਡ ਦਈਏ ਪੰਜ ਹਜ਼ਾਰ ਹੋਰ, ਪਝੱਤਰ ਦੀ।
ਛੱਡ ਦੋ। ਹਾਂ ਨਾ, ਜਿਹੜੀ ਆਪਾਂ ਵੀਰ ਜੀ ਦੇਣੀ ਹੈ ਨਾ, ਪੂਰੇ ਬਹੱਤਰ ਹਜ਼ਾਰ ਰੁਪਏ ਦੀ ਝੋਟੀ ਦਵਾਂਗੇ।
ਹਾਂ, ਬਹੱਤਰ ਹਜ਼ਾਰ ਦੀ।
ਪੂਰੇ ਬਹੱਤਰ ਹਜ਼ਾਰ ਦੀ ਝੋਟੀ ਦਵਾਂਗੇ, ਪਰ ਏਡੀ ਝੋਟੀ ਜੇ ਵਜਨ ਦਾ ਹਿਸਾਬ ਲਾਈਏ ਤਾਂ ਅੱਸੀ ਪਚਾਸੀ ਹਜ਼ਾਰ ਦੀ ਤੇ ਦੋ ਨੰਬਰ 'ਚ ਹੀ ਆ, ਪਰ ਉਹ ਹੁਣ ਆਪਾਂ ਲੈਣੀ ਨਹੀਂ ਆ।
ਲਓ ਜੀ, ਬਹੱਤਰ ਹਜ਼ਾਰ ਦੀ। ਲਓ ਜੀ, ਝੋਟੀ ਦਾ ਜਿਹੜਾ ਵਜਨ ਵੀ ਚੰਗਾ ਹੈ ਤੇ ਬਾਕੀ ਉਧਰ ਵਾਲੇ ਪਾਸੇ ਦੀ ਆਪਾਂ ਗੱਲ ਹੀ ਨਹੀਂ ਕਰਨੀ।
ਹਾਂ ਹਾਂ, ਗੱਲ ਨਹੀਂ ਕਰਨੀ।
ਤੇ ਬਹੱਤਰ ਹਜ਼ਾਰ ਦੀ ਵੀਰ ਕਹਿੰਦਾ ਕਿ ਦੇ ਦਾਂਗੇ ਹੁਣ।
ਪੰਜਾਹ ਦਿਨ ਜੇ ਕਿਤੇ ਸੂਣ ਵਾਲੀ ਨਿਕਲ ਆਵੇ, ਗੁਰੂ ਰਾਮਦਾਸ ਕਿਰਪਾ ਕਰੇ, ਫੇਰ ਤੇ ਫੇਰ ਤੇ ਲੱਖ ਤੋਂ ਵੀ ਬਾਹਰ ਹੋਣੇ ਹੀ ਆ।
ਹਾਂਜੀ,
ਤੇ ਦਸ ਪੰਦਰਾਂ ਦਿਨ ਕੋਈ ਸਾਂਭ ਲੈ ਜਾ ਕੇ।
ਬਿਲਕੁਲ ਜੀ, ਬਿਲਕੁਲ। ਲਓ ਜੀ, ਜੇ ਕਿਤੇ ਸੂਣ ਵਾਲੀ ਨਿਕਲ ਆਵੇ ਤੇ ਚੰਗੀ ਕੀਮਤ ਇਹਦੀ ਹੁਣ ਵੀ ਪੈ ਸਕਦੀ ਆ।
ਹਾਂ, ਪੂਰੀ ਵੱਡੀ ਝੋਟੀ
ਪੰਜਾਹ ਦਿਨਾਂ ਦੀ ਬਣੀ ਆ, ਬਾਕੀ ਕੋਈ ਸਬਰ ਕਰਕੇ ਹਾਂਜੀ ਤੇ ਇਹਨੂੰ ਚੈੱਕ ਚੁੱਕ ਕਰਾ ਕੇ।
ਖੇਦੀ ਕਿਸਮਤ ਆ। ਜਿਹਦਾ ਸੂਣਾ ਨਿਕਲਿਆ ਫਿਰ ਤੇ ਲਾਟਰੀ ਆ ਵੀਰ ਜੀ। ਹਾਂ, ਫਿਰ ਤੇ ਫਿਰ ਦੋ ਲੱਖ ਦੀ ਦਵਾਂ।
ਬਿਲਕੁਲ ਸਹੀ ਗੱਲ ਹੈ ਵੀਰ ਜੀ। ਹੁਣ ਬਹੱਤਰ ਹਜ਼ਾਰ ਦੀ, ਹੁਣ ਬਹੱਤਰ ਹਜ਼ਾਰ ਦੀ ਜਿਹੜੀ ਜੈਸ ਨੂੰ ਹੀ ਵੀਰ ਨੇ ਕਰਤੀ ਹੈ।
ਹਾਂ, ਬਹੱਤਰ ਹਜ਼ਾਰ ਜੱਸ ਨੋ। ਹਾਂ ਹਾਂ, ਇਹ ਬਿਲਕੁਲ ਤਾਜ਼ੀ ਸੂਈ ਜੋ, ਇਹਦਾ ਬੱਚਾ ਠੰਡ ਨਾਲ ਥੋੜਾ ਕਮਜ਼ੋਰ, ਠੰਡ ਜੀ ਲੱਗੀ ਤੇ ਬੱਚਾ ਗਿਆ ਮਾਰ।
ਤੇ ਦੂਜੇ ਨੰਬਰ ਤੇ ਕਿੱਦਾਂ ਜੇ? ਹਾਂਜੀ, ਲਓ ਜੀ, ਬੱਚਾ ਜਿਹੜਾ ਇਹਦਾ ਮਰ ਗਿਆ ਜੇ। ਤੇ ਸੂਆ ਕਿੰਨਵਾਂ ਸੂਈ ਸੀ?
ਐ ਟਾਈਮ ਇਹ ਤੀਸਰਾ ਸੂਈ ਵੀਰ ਜੀ।
ਤੀਸਰਾ ਸੂਆ ਸੂਈ। ਦੁੱਧ
ਦੁੱਧ ਐ ਟਾਈਮ ਇਹਦੇ ਲਈ ਅੱਠ ਕਿਲੋ ਹਾਜ਼ਰ ਨਾਜ਼ਰ ਜੀ।
ਤੇ ਮਿਲਦੀ ਕਿੱਦਾਂ ਜੇ ਹੁਣ?
ਅਜੇ ਮੈਲਾ ਮਾਰਨਾ ਜੀ ਇਹਨੇ। ਮਿਲਦੀ ਹੋਵੇ ਥਾਪੀ ਤੇ ਕੋਈ ਟੀਕਾ ਨਹੀਂ ਲਾਉਣਾ।
ਚਵਾ ਚਵੂ ਇੱਕ ਨੰਬਰ।
ਚਵਾਈ ਇੱਕ ਨੰਬਰ ਦੇ ਤੇ ਅਜੇ ਮੈਲਾ ਮਾਰਨਾ ਜੇ ਝੋਟੀ ਨੇ।
ਸੂਈ ਨੂੰ ਟਾਈਮ ਕਿੰਨਾ ਕੁ ਹੋ ਗਿਆ?
ਸੂਈ ਨੂੰ ਅੱਜ ਬਾਰਾਂ ਤੋਂ ਤੇਰਾਂ ਦਿਨ ਹੋਏ ਵੀਰ ਜੀ।
ਲਓ ਜੀ, ਬਾਰਾਂ ਤੋਂ ਜਿਹੜਾ ਤੇਰਾਂ ਦਿਨ ਸੂਈ ਨੂੰ ਹੋ ਗਏ ਆ।
ਹਾਂ, ਕਿਸੇ ਦੇ ਘਰ ਜਾ ਕੇ ਮੈਲਾ ਨਾ ਮਾਰੇ ਤਾਂ ਵੀ ਕੋਈ ਲਾਮਾ ਸਾਨੂੰ ਦੇ ਦੇ।
ਹਾਂਜੀ, ਠੀਕ ਵੀਰ ਜੀ।
ਹਾਂਜੀ, ਤੀਸਰਾ ਸੂਈ ਆ, ਮਾਰਨਾ।
ਸੂਆ ਤੀਸਰਾ ਸੂਈ ਆ ਤੇ ਮੈਲਾ ਜਿਹੜਾ ਅਜੇ ਇਹਨੇ ਮਾਰਨਾ ਦਸ ਤੋਂ ਬਾਰਾਂ ਦਿਨ ਸੂਈ ਨੂੰ। ਇਹਦਾ ਦੁੱਧ ਕਿੰਨਾ ਦੱਸਿਆ ਜੇ ਮੌਕੇ ਤੇ?
ਦੁੱਧ ਅੱਠ ਕਿਲੋ ਵੀਰ ਜੀ ਹਾਜ਼ਰ ਨਾਜ਼ਰ।
ਅੱਠ ਲੀਟਰ ਜਿਹੜਾ ਮੌਕੇ ਤੇ ਦੁੱਧ ਤਿਆਰ ਆ। ਬਾਕੀ ਵੀਰ ਕਹਿੰਦਾ ਕਿ ਦੋਵੇਂ ਟਾਈਮ ਵਧੀਆ ਮਿਲ ਪੈਂਦੀ ਆ। ਤੇ ਥਣ ਥੁਣ ਸੋਹਣਾ ਲੱਗਾ। ਚਵਾਈ ਵੀਰ ਕਹਿੰਦਾ ਕਿ ਇੱਕ ਨੰਬਰ ਆ, ਪਿੱਠ ਪੁੜੇ ਦੀ ਬਿਲਕੁਲ ਸਾਫ਼ ਆ, ਖੱਡੇ ਖੱਡੇ ਪੱਧਰੇ ਆ, ਸਿੰਗਲ ਹੱਡੀ ਆ। ਲੈ ਆਓ ਵੀਰ ਜੀ।
ਲਓ ਵੀਰ ਜੀ,
ਮੱਥਾ ਜਿਹੜਾ ਬੱਲਾ ਆ ਗਿਆ, ਸਿੰਗ ਉੱਚਾ ਕੁੰਡਾ ਆ ਗਿਆ ਜੇ। ਬਾਕੀ ਤੁਸੀਂ ਚੈੱਕ ਕਰ ਹੀ ਸਕਦੇ, ਹਰ ਇੱਕ ਚੀਜ਼ ਤੁਹਾਨੂੰ ਲਾਗੇ ਤੋਂ ਚੈੱਕ ਕਰਾਤੀ ਆ। ਥਣ ਭਾਂਡੇ ਦੀ ਬਿਲਕੁਲ ਜਿਹੜੀ ਸਾਫ਼ ਆ। ਦੁੱਧ ਮੌਕੇ ਤੇ ਵੀਰ ਕਹਿੰਦਾ ਕਿ ਅੱਠ ਲੀਟਰ ਦੀ ਗਾਰੰਟੀ ਦੇ ਦਾਂਗੇ।
ਦੁੱਧ ਵੀਰ ਜੀ ਇਹ ਮੰਨ ਲਓ ਮੈਲਾ ਮੂਲਾ ਮਾਰ ਕੇ ਦਸ ਕਿਲੋ ਰਮਾਨ ਨਾਲ ਕਰੀ ਜਾਊਗੀ, ਜ਼ਿਆਦਾ ਨਹੀਂ ਤਾਂ ਦਸ ਕਿਲੋ ਕਰੀ ਜਾਊਗੀ।
ਹੂੰ ਤੇ ਰੇਟ ਵੀਰ ਜੀ ਇਹਦਾ?
ਰੇਟ ਵੀਰ ਜੀ ਜਦੋਂ ਬੱਚਾ ਹੁੰਦਾ ਫਿਰ ਤਾਂ ਸੱਤਰ ਪਝੱਤਰ ਹਜ਼ਾਰ ਦੇ, ਹੁਣ ਆਪਾਂ ਹਾਂ ਨਾ ਸੱਠ ਦੀ ਦੇ ਦਈਏ।
ਹੂੰ ਹਾਂਜੀ, ਸੱਠ ਦੀ ਹੋਰ ਜਾਇਜ਼ ਕਰ ਦਈਏ।
ਹਾਂਜੀ, ਇਹ ਜਾਇਜ਼ ਹੀ ਮੰਗੇ, ਘਾਟਾ ਪੈਣ ਡਿਆ ਜੇ, ਪੈਣ ਦਾ ਘਾਟਾ ਹੀ ਡਿਆ ਜੇ।
ਹਾਂਜੀ, ਚਲੋ ਜੇ ਪੈਣਾ ਥੋੜਾ ਵੀ ਪੈਣਾ, ਵੱਧ ਵੀ ਪੈਣਾ, ਹੁਣ ਕਰ ਦਈਏ ਕੰਮ ਕੇ।
ਚਲੋ ਦੋ ਹਜ਼ਾਰ ਛਡਾ ਦੋ ਫਿਰ।
ਸੱਠ ਚੋਂ
ਹੂੰ,
ਪੰਜ ਨਾ ਪੂਰਾ ਛੱਡੀਏ ਸੱਠ ਚੋਂ।
ਪਚਵੰਜਾ ਦੀ ਧੱਕਾ ਹੋ ਜਾਣਾ, ਘਾਟਾ ਦਾ ਪੈਣ ਡਿਆ ਜੇ।
ਹਾਂ, ਨਹੀਂ ਦੇ ਦਈਏ, ਮੈਂ ਤੈਨੂੰ ਜਾਣ ਦਈਏ।
ਹਾਂਜੀ, ਜੇ ਤੁਹਾਂ ਕਹਿਤਾ ਤੇ ਪੂਰੇ ਪਚਵੰਜਾ ਹਜ਼ਾਰ ਦੀ ਦੇ ਦਾਂਗੇ, ਪਰ ਹੈਗੀ ਚੰਗੀ ਜੇ।
ਲਓ ਜੀ, ਪੂਰੇ ਪਚਵੰਜਾ ਹਜ਼ਾਰ ਦੀ ਵੀਰ ਕਹਿੰਦਾ ਕਿ
ਸਾਰੀਆਂ ਮੰਨ ਲਾ ਸਿਆ ਗਰਮੀਆਂ ਚ ਹੋ ਕੇ ਫਿਰ ਬੰਦਾ ਤੋਕੜ ਕੱਪਣ ਜਿਹਨੂੰ ਮਰਜ਼ੀ ਫਿਰ ਪੰਜਾਹ ਪਚਵੰਜਾ ਦੀ ਦੇ ਦੇ।
ਬਿਲਕੁਲ ਜੀ, ਵੀਰ ਕਹਿੰਦਾ ਕਿ ਤਾਜੀ ਸੂਈ, ਮੈਲਾ ਮੂਲਾ ਅਜੇ ਮਾਰਨਾ, ਅੱਠ ਲੀਟਰ ਮੌਕੇ ਤੇ ਦੁੱਧ ਦੀ ਗਾਰੰਟੀ ਦਿੰਦਾ ਤੇ ਹਾਂ ਨਾ ਹੀ ਪਚਵੰਜਾ ਹਜ਼ਾਰ ਦੀ।
ਹਾਂਜੀ ਹਾਂਜੀ, ਪਚਵੰਜਾ ਹਜ਼ਾਰ ਦੀ ਦੇ ਦਾਂਗੇ ਵੀਰ ਜੀ। ਕੋਈ ਨੀ ਵੀਰ ਭਰਾ ਕੋਈ ਫੋਨ ਲਾ, ਮਾਨਤਾਨ ਕਰ ਦਾਂਗੇ।
ਠੀਕ ਵੀਰ ਜੀ। ਤੇ ਤੀਜੇ ਨੰਬਰ ਤੇ ਵੈੜ ਕਿੱਦਾਂ ਜੇ?
ਤੀਜੇ ਨੰਬਰ ਤੇ ਵੀਰ ਜੀ ਇਹਦਾ ਬੱਚਾ ਮਰ ਗਿਆ ਜੇ, ਇਹ ਵੀਹਾਂ ਤੋਂ ਪੰਜੀਆਂ ਦਿਨਾਂ ਦੀ ਸੂਈ ਜੇ।
ਅੱਛਾ ਜੀ, ਅੱਛਾ ਜੀ,
ਆਹ ਵੀਰ ਜੀ ਅਗਲੇ ਥਣ ਨਾ ਇਹਦਾ ਅੱਧਾ ਜੇ, ਆਪਾਂ ਦੱਸ ਕੇ ਦੇਣੀ, ਕੋਈ ਲਾਮਾ ਨਾ ਦੋ।
ਬਹਿਣੀ ਜਲਦਾ ਅਗਲਾ ਥਣ।
ਹਾਂ, ਅਗਲਾ ਥਣ।
ਲਓ ਜੀ, ਬਹਿਣੀ ਦਾ ਅਗਲਾ ਥਣ ਅੱਧਾ ਜੇ, ਦਸ ਕਿਲੋ ਫੁੱਲ ਗਾਰੰਟੀ ਵਾਲਾ।
ਦੁੱਧ ਇਸ ਟਾਈਮ ਇਹਦੇ ਦਸ ਦਸ ਕਿਲੋ ਤਿਆਰ ਜੇ। ਹਾਂਜੀ ਹਾਂ, ਪੂਰਾ ਜਿੰਨਾ ਮਰਜ਼ੀ ਵੀਰ ਭਰਾ ਮਿਲੇਗਾ, ਦੋ ਤੋਂ ਤਿੰਨ ਡੰਗ ਚੋਵੇ ਕੋਈ ਤੇ ਮਿਲਦੇ ਇਦਾਂ ਮੈਂ ਬਹਿ ਜਾਓਗੇ।
ਤੇ ਮਿਲਦੀ ਮੁਲਦੀ ਕਿੱਦਾਂ ਜੇ? ਲਓ ਜੀ, ਵੀਰ ਕਹਿੰਦਾ ਕਿ ਹੁਣ ਦੁੱਧ ਦੇ ਸਿਰ ਤੇ ਹੀ ਵੇਚਾਂਗੇ ਇਹਨੂੰ।
ਹਾਂ
ਦੁੱਧ ਮੌਕੇ ਤੇ ਦਸ ਲੀਟਰ ਜੇ, ਅਗਲਾ ਥਣ ਜਿਹੜਾ ਬਹਿਣੀ ਵਾਲਾ ਉਹ ਅੱਧਾ ਜੇ।
ਹਾਂਜੀ, ਚਵਾਈ ਇੱਕ ਨੰਬਰ ਬਾਕੀ ਸਾਰੀ ਵੀਰ ਜੀ।
ਤੇ ਚਵਾਈ ਚੁਈ ਚਵਾਈ ਚੁਈ ਵੀਰ ਕਹਿੰਦਾ ਕਿ ਜਿਹੜੀ ਇੱਕ ਨੰਬਰ ਆ।
ਬਾਕੀ ਕੱਦ ਵਜਨ ਜਿਹੜਾ ਤੁਸੀਂ ਚੈੱਕ ਕਰ ਸਕਦੇ, ਚੰਗੀ ਜੰਮੀ ਪਲੀ ਆ, ਖਾ ਖੂ ਕੇ ਹੋਰ ਪੱਧਰੀ ਹੋ ਜਾਊਗੀ। ਵਧੂ ਦੁੱਧੋਂ ਵੀਰ ਜੀ ਅਜੇ?
ਵਾਜਣਾ ਵੀਰ ਜੀ, ਵਾਜਣਾ ਇਹਨੇ ਦੁੱਧ।
ਠੀਕ ਜੀ, ਦਸ ਲੀਟਰ ਮੌਕੇ ਤੇ ਤਿਆਰ ਆ। ਤੇ ਅਗਲਾ ਥਣ ਜਿਹੜਾ ਅੱਧਾ ਇਹਦਾ ਬਹਿਣੀ ਵੱਲ ਦਾ।
ਅੱਧਾ ਖਾਣਾ ਵੀਰ ਜੀ, ਆਪਾਂ ਦੱਸ ਕੇ ਦੇਣੀ ਆ।
ਬਿਲਕੁਲ ਜੀ, ਜਿਹੜੀ ਗੱਲ ਹੈਗੀ ਵੀਰ ਕਹਿੰਦਾ ਕਿ ਦੱਸ ਕੇ ਉਹ ਵਿੱਚ ਵੀਡੀਓ ਤੇ ਆਪਾਂ ਵੇਚਾਂਗੇ।
ਹਾਂ, ਆਪਾਂ ਲਾਂਭਾ ਨਹੀਂ ਲੈਣਾ ਵੀਰ ਜੀ। ਹੂੰ
ਆਹ ਚੈੱਕ ਕਰ ਸਕਦੇ ਆ, ਜਿਹੜਾ ਬਹਿਣੀ ਦਾ ਥਣ ਆ ਇਹ ਅੱਧਾ ਜੇ। ਤੇ ਇਹਦਾ ਰੇਟ ਵੀਰ ਜੀ?
ਹਾਂਜੀ ਵੀਰ ਜੀ, ਜੇ ਤਾਂ ਮੰਨ ਲਓ ਬੱਚਾ ਵੀ ਹੁੰਦਾ ਜਿੱਦਾਂ ਦਾ ਬਾਜ਼ਾਰ ਆ, ਫਿਰ ਤਾਂ ਆਪਾਂ ਵੇਚ ਜਾਣੀ ਮੰਨ ਲਓ ਪੈਂਤੀ ਹਜ਼ਾਰ ਦੀ।
ਹਾਂਜੀ,
ਹੁਣ ਆਪਾਂ ਜੱਸ ਨੂੰ ਪੰਜੀ ਦੀ ਦੇ ਦਈਏ।
ਪੰਜੀ ਦੀ ਨਹੀਂ ਛੱਡੀਏ ਇਹਦੇ ਚੋਂ
ਹਾਂਜੀ, ਹਜ਼ਾਰ ਛੱਡ ਦੋ।
ਹਜ਼ਾਰ ਨਾ ਛੱਡੀਏ, ਤਿੰਨ ਹਜ਼ਾਰ ਰੁਪਈਆ ਛੱਡੀਏ ਵੀਹ ਦੀ।
ਹਾਂਜੀ, ਪੂਰੇ ਵੀਹ ਹਜ਼ਾਰ ਦੀ ਦੇ ਦਈਏ। ਵੀਹ ਦੀ ਪੂਰੇ ਜੱਸ ਨੂੰ ਵੀਹ ਦੀ।
ਲਓ ਜੀ, ਵੀਹ ਹਜ਼ਾਰ ਦੀ ਜਿਹੜੀ ਜੈਸ ਨਾ ਵੀਰ ਕਹਿੰਦਾ ਪੰਜ ਹੀ ਛੱਡ ਦਾਂਗੇ ਪੰਜੀ ਚੋਂ।
ਹਾਂ, ਇਹ ਅੱਗੇ ਕੋਲ ਰੱਬ ਦਾ ਨਾਂ ਹੀ ਆ। ਪੰਜੀ ਜਦੋਂ ਪੰਜ ਹੀ ਛੱਡਦਾ, ਵੀਹ ਹਜ਼ਾਰ ਦੀ ਜੀ।
ਵੀਹ ਹਜ਼ਾਰ ਦੀ ਦਸ ਲੀਟਰ ਦੁੱਧ ਜੇ, ਲੁੱਟ ਲਓ, ਮੇਲਾ ਲੁੱਟਣ ਵਾਲੀ ਗੱਲ ਜੇ।
ਹਾਂ, ਵੀਹ ਹਜ਼ਾਰ ਦੀ ਸੱਜਾ, ਦਸ ਕਿਲੋ ਦੁੱਧ ਜੀ।
ਠੀਕ ਵੀਰ ਜੀ।
ਹਾਂਜੀ,
ਤੇ ਬਾਕੀ ਆ ਜਿਹੜੀ ਝੋਟੀ ਆਪਾਂ ਪਹਿਲੇ ਨੰਬਰ ਤੇ ਦਿਖਾਈ ਆਪਣੇ ਚੈਨਲ ਤੇ ਵਿਕੀ ਆ, ਵੀਡੀਓ ਇਹਦੀ ਚੈਨਲ ਦੇ ਉੱਤੇ ਵੀ ਹੋਊਗੀ।
ਵੀਡੀਓ ਪਵਾ ਦਾਂਗੇ ਵੀਰ ਜੀ, ਵੀਰ ਭਰਾ ਨੂੰ ਚਾਹੀਦੀ ਵੀਡੀਓ ਪਵਾ ਦਾਂਗੇ ਨਾਲ ਹੀ।
ਤੇ ਠੀਕ ਵੀਰ ਜੀ, ਤੇ ਹੋਰ ਕੋਈ ਬੇਨਤੀ ਕਰਨੀ ਹੋਵੇ?
ਹਾਂ, ਪਰ ਇਹੋ ਬੇਨਤੀ ਆ ਵੀਰ ਜੀ, ਇੱਥੇ ਆਓ, ਦੋ ਟਾਈਮ ਚੋਜ ਪਾਸ ਕਰੋ ਆਪਣੀਆਂ।
ਠੀਕ ਜੀ ਵੀਰ ਜੀ।
ਹਾਂ, ਠੀਕ ਹੈ ਜੀ।